ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦਾ ਜਿਹੜਾ ਵਲੌਗ ਆ ਨਾ, ਉਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਦਾ ਆ। ਸੋ ਅੱਜ ਜਿਹੜਾ ਆ ਉਹ ਗੁਰਦੁਆਰਾ ਸਾਹਿਬ ਜਿਹੜੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਰ ਮਤਲਬ ਕਿ ਚੱਲ ਰਹੇ ਸੀ ਨਾ, ਉਹਨਾਂ ਦਾ ਅੱਜ ਭੋਗ ਵੀ ਪੈਣਾ ਸੀਗਾ। 21 ਦਿਨ ਜਿਹੜੇ ਆ ਉਹ ਸੁਖਮਨੀ ਸਾਹਿਬ ਦੇ ਪਾਠ ਹੋਏ ਸੀਗੇ। ਸੋ ਮੈਂ ਅੱਜ ਬਣਾਉਣ ਲੱਗੀ ਆ ਸਵੇਰੇ ਸਵੇਰੇ ਭਿੰਡੀਆਂ, ਤੇ ਭਿੰਡੀਆਂ ਨੂੰ ਮੈਂ ਰਾਤ ਧੋ ਕੇ ਰੱਖ ਦਿੱਤਾ ਸੀਗਾ, ਫਿਰ ਕਟਿੰਗ ਕਰ ਲਈ। ਤੇ ਹੁਣ ਮੈਂ ਜਿਹੜਾ ਆ ਇਹਦੇ ਵਿੱਚ ਇੱਕ ਵੱਡਾ ਚਮਚ ਜਿਹੜਾ ਆ ਉਹ ਵੇਸਣ ਦਾ ਪਾ ਦਿੱਤਾ ਆ। ਵੇਸਣ ਨੂੰ ਜਿਹੜਾ ਉਹ ਮਿਕਸ ਕਰ ਲੈਣਾ। ਇਹ ਇੱਕ ਆਪਸ਼ਨਲ ਹੀ ਹੈਗਾ ਆ, ਮੈਂ ਵੈਸੇ ਟਰਾਈ ਕਰਕੇ ਵੇਖਿਆ ਸੀਗਾ। ਵੈਸੇ ਜ਼ਰੂਰਤ ਨਹੀਂ ਹੁੰਦੀ। ਇਹ ਆ ਕਿ ਥੋੜ੍ਹੀਆਂ ਜਿਹੀਆਂ ਭਿੰਡੀਆਂ ਦੇ ਨਾਲ ਨਾ ਕ੍ਰਿਸਪੀ ਜਿਹੀਆਂ ਹੋ ਜਾਂਦੀਆਂ ਆ। ਸੋ ਤੇਲ ਜਿਹੜਾ ਉਹ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਮੈਂ ਭਿੰਡੀਆਂ ਨੂੰ ਜਿਹੜਾ ਆ ਇਹਦੇ ਵਿੱਚ ਪਾ ਦਿੱਤਾ ਆ। ਸਭ ਤੋਂ ਪਹਿਲਾਂ ਜਿਹੜਾ ਆ ਉਹ ਭਿੰਡੀ ਨੂੰ ਫਰਾਈ ਕਰ ਲੈਣਾ ਆ। ਭਿੰਡੀਆਂ ਦੀ ਸਬਜ਼ੀ ਜਿਹੜੀ ਆ ਕਈ ਤਰੀਕਿਆਂ ਨਾਲ ਬਣ ਜਾਂਦੀ ਆ। ਮੈਂ ਅੱਗੇ ਵੀ ਇੱਕ ਤਰੀਕਾ ਜਿਹੜਾ ਆ ਉਹ ਸ਼ੇਅਰ ਕੀਤਾ ਸੀਗਾ, ਬਟ ਬਹੁਤ ਸਾਰੇ ਵਿਊਅਰਸ ਨੂੰ ਐਵੇਂ ਲੱਗਦਾ ਸੀਗਾ ਕਿ ਇਸ ਤਰ੍ਹਾਂ ਜਿਹੜਾ ਇਹਦੇ ਵਿੱਚ ਪਿਆਜ਼ ਕੱਚਾ ਰਹਿ ਗਿਆ ਜਾਂ ਟਮਾਟਰ ਕੱਚਾ ਰਹਿ ਗਿਆ, ਬਟ ਇਸ ਤਰ੍ਹਾਂ ਦੀ ਮਤਲਬ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਮੈਨੂੰ ਉਹ ਤਰੀਕਾ ਜਿਹੜਾ ਜ਼ਿਆਦਾ ਵਧੀਆ ਲੱਗਦਾ ਆ ਔਰ ਸਬਜ਼ੀ ਵੀ ਜਿਹੜੀ ਆ ਬਹੁਤ ਟੇਸਟੀ ਬਣਦੀ ਆ। ਸੋ ਭਿੰਡੀਆਂ ਮੈਂ ਤਲਣ ਵਾਸਤੇ ਰੱਖੀਆਂ ਹੋਈਆਂ ਆ। ਇੱਧਰ ਮੈਂ ਚਾਰ ਤੋਂ ਪੰਜ ਜਿਹੜੇ ਪਿਆਜ਼ ਆ ਮੀਡੀਅਮ ਸਾਈਜ਼ ਦੇ ਆ, ਉਹਨਾਂ ਨੂੰ ਲੈ ਕੇ ਲੈਂਥ ਵਾਈਜ਼ ਕੱਟ ਲਿਆ ਸੀਗਾ। ਤੇ ਇੱਧਰ ਜਿਹੜੀਆਂ ਭਿੰਡੀਆਂ ਆ ਉਹ ਵੀ ਚੰਗੀ ਤਰ੍ਹਾਂ ਫਰਾਈ ਹੋ ਗਈਆਂ ਆ। ਮੈਂ ਜਿੰਨਾ ਤੇਲ ਪਾਇਆ ਸੀ ਨਾ, ਉਹ ਸਾਰਾ ਤੇਲ ਜਿਹੜਾ ਆ ਉਹ ਭਿੰਡੀਆਂ ਨੇ ਹੀ ਚੂਸ ਲਿਆ ਸੀਗਾ, ਮਤਲਬ ਕਿ ਓਬਜ਼ਰਵ ਕਰ ਲਿਆ ਸੀਗਾ। ਤੇ ਬਸ 10 ਕੁ ਮਿੰਟ ਲੱਗਦੇ ਆ ਭਿੰਡੀਆਂ ਨੂੰ ਫਰਾਈ ਹੋਣ ਵਾਸਤੇ। ਤੇ ਜਦੋਂ ਭਿੰਡੀਆਂ ਫਰਾਈ ਹੋ ਗਈਆਂ ਤੇ ਉਦੋਂ ਜਿਹੜਾ ਆ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲੈਣਾ ਆ। ਬਾਕੀ ਹਾਂ, ਅਗਰ ਤੁਸੀਂ ਚਾਹੋ ਤੇ ਇਹਦੇ ਉੱਤੇ ਹੀ ਕੱਟੇ ਹੋਏ ਪਿਆਜ਼ ਪਾ ਦੇਵੋ। ਪਿਆਜ਼ ਜਿਹੜੇ ਆ ਉਹ ਬੜੇ ਸੋਹਣੇ ਰਹਿੰਦੇ ਆ, ਕਿਉਂਕਿ ਜਿਹੜੀ ਭਿੰਡੀ ਹੁੰਦੀ ਹੈ ਨਾ, ਉਹਦੇ ਵਿੱਚ ਜ਼ਿਆਦਾ ਪੱਕੇ ਹੋਏ ਪਿਆਜ਼ ਜਿਹੜੇ ਆ ਉਹ ਸਵਾਦ ਨਹੀਂ ਲੱਗਦੇ। ਇਹਦੇ ਵਿੱਚ ਥੋੜ੍ਹਾ ਜਿਹਾ ਪਿਆਜ਼ ਦਾ ਕਰੰਚ ਆਉਣਾ ਚਾਹੀਦਾ ਆ, ਮਤਲਬ ਕਿ ਪਿਆਜ਼ ਜਿਹੜੇ ਆ 50% ਤੱਕ ਹੀ ਕੁੱਕ ਹੋਣੇ ਚਾਹੀਦੇ ਆ। ਸੋ ਮੈਂ ਹੋਰ ਤੇਲ ਨਹੀਂ ਪਾਇਆ ਇਹਦੇ ਵਿੱਚ, ਸਿਰਫ ਇੱਕ ਚਮਚ ਕੜਾਹੀ ਵਿੱਚ ਤੇਲ ਸੀਗਾ, ਉਹਦੇ ਵਿੱਚ ਹੀ ਮੈਂ ਜਿਹੜੇ ਕੱਟੇ ਹੋਏ ਪਿਆਜ਼ ਆ ਉਹ ਪਾ ਦਿੱਤੇ ਆ ਤੇ ਬੜੇ ਸੋਹਣੇ ਉਹ ਭੁੱਜ ਗਏ ਆ ਬਿਲਕੁਲ। ਮਤਲਬ ਕਿ ਇਹਨਾਂ ਨੂੰ ਬਿਲਕੁਲ ਬਰਾਊਨ ਨਹੀਂ ਕਰਨਾ, ਬਸ ਜਦੋਂ ਥੋੜ੍ਹੇ ਜਿਹੇ ਟਰਾਂਸਪੇਰੈਂਟ ਜਿਹੇ ਹੋ ਗਏ, 50% ਤੱਕ ਕੁੱਕ ਹੋ ਗਏ ਨਾ, ਉਦੋਂ ਮੈਂ ਇਹਦੇ ਵਿੱਚ ਜਿਹੜਾ ਆ ਉਹ ਟਮਾਟਰ ਤੇ ਹਰੀ ਮਿਰਚ ਪਾ ਦਿੱਤੀ ਆ।
ਤੁਸੀਂ ਟਮਾਟਰ ਤੇ ਹਰੀ ਮਿਰਚ, ਹਰੀ ਮਿਰਚ ਤੇ ਪੈਣੀ ਪੈਣੀ ਆ ਨਾ। ਅਗਰ ਤੁਸੀਂ ਟਮਾਟਰ ਨਹੀਂ ਪਾਉਣਾ ਚਾਹੁੰਦੇ, ਨਾ ਪਾਓ, ਬਟ ਟਮਾਟਰਾਂ ਦੇ ਨਾਲ ਭਿੰਡੀ ਦਾ ਟੇਸਟ ਜਿਹੜਾ ਹੋਰ ਵੱਧ ਜਾਂਦਾ ਆ। ਸੋ ਨਮਕ ਪਾ ਦਿੱਤਾ ਆ, ਹਲਦੀ ਪਾ ਦਿੱਤੀ ਆ, ਦੇਗੀ ਮਿਰਚ ਤੇ ਗਰਮ ਮਸਾਲਾ, ਜੋ ਕਿ ਸਵਾਦ ਦੇ ਅਨੁਸਾਰ ਆ। ਹਰ ਕਿਸੇ ਦਾ ਆਪਣਾ ਆਪਣਾ ਸਵਾਦ ਜਿਹੜਾ ਹੁੰਦਾ ਆ, ਕੋਈ ਲੂਣ ਘੱਟ ਖਾਂਦਾ ਆ, ਕੋਈ ਜ਼ਿਆਦਾ ਖਾਂਦਾ ਆ। ਇਸ ਕਰਕੇ ਮੈਂ ਕਦੀ ਵੀ ਜਿਹੜਾ ਆ ਇਹ ਨਹੀਂ ਦੱਸਦੀ ਕਿ ਮੈਂ ਇੰਨੇ ਚਮਚ ਪਾਏ ਜਾਂ ਇੰਨੇ ਚਮਚ ਪਾਏ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਹੀ ਜਿਹੜੇ ਮਸਾਲੇ ਆ ਉਹ ਇਹਦੇ ਵਿੱਚ ਕਿਸੇ ਵੀ ਸਬਜ਼ੀ ਵਿੱਚ ਪਾ ਸਕਦੇ ਹੋ। ਸੋ ਕਿਉਂਕਿ ਸਬਜ਼ੀ ਵਿੱਚ ਪਾਣੀ ਨਹੀਂ ਨਾ ਪੈਂਦਾ, ਇਸ ਕਰਕੇ ਮੈਂ ਥੋੜ੍ਹੀ ਦੇਰ ਵਾਸਤੇ, ਲਾਈਕ 1 ਮਿੰਟ ਵਾਸਤੇ ਆਹ ਤੜਕੇ ਨੂੰ ਢੱਕ ਕੇ ਰੱਖ ਦਿੱਤਾ ਕਿ ਜਿਹੜੇ ਟਮਾਟਰ ਆ ਥੋੜ੍ਹੇ ਜਿਹੇ ਸੌਫਟ ਹੋ ਜਾਣ। ਫਿਰ ਮੈਂ ਇਹਦੇ ਵਿੱਚ ਤਲੀਆਂ ਹੋਈਆਂ ਭਿੰਡੀਆਂ ਪਾ ਦਿੱਤੀਆਂ ਤੇ ਸਾਰੀਆਂ ਚੀਜ਼ਾਂ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਆ। ਸੋ ਸਬਜ਼ੀ ਸਾਡੀ ਜਿਹੜੀ ਆ ਬਣ ਕੇ ਤਿਆਰ ਹੋ ਗਈ ਆ। ਇਹਦੇ ਵਿੱਚ ਹੁਣ ਦੋ ਚੀਜ਼ਾਂ ਜਿਹੜੀਆਂ ਉਹ ਲਾਸਟ ਤੇ ਪਾਣੀਆਂ ਆ। ਪਹਿਲੀ ਤੇ ਇਹ ਆ ਪੁਦੀਨੇ ਦਾ ਪਾਊਡਰ, ਜਿਹੜਾ ਕਿ ਮੈਂ ਘਰੇ ਹੀ ਬਣਾਇਆ ਹੋਇਆ ਆ। ਪੁਦੀਨੇ ਨੂੰ ਸੁਕਾ ਕੇ ਥੋੜ੍ਹਾ ਜਿਹਾ ਮੈਂ ਪੁਦੀਨੇ ਦਾ ਪਾਊਡਰ ਪਾ ਦਿੱਤਾ ਆ ਤੇ ਅੱਧਾ ਨਿੰਬੂ ਇਹਦੇ ਉੱਤੇ ਨਿਚੋੜ ਦਿੱਤਾ ਆ। ਅਗਰ ਤੁਸੀਂ ਨਿੰਬੂ ਨਹੀਂ ਨਾ ਪਾਉਣਾ ਚਾਹੁੰਦੇ ਤੇ ਤੁਸੀਂ ਸਕਿਪ ਵੀ ਕਰ ਸਕਦੇ ਹੋ। ਭਿੰਡੀਆਂ ਇਸ ਤਰ੍ਹਾਂ ਹੀ ਬਹੁਤ ਵਧੀਆ ਬਣਦੀਆਂ ਆ, ਲੀਸਰੀਆਂ ਨਹੀਂ ਬਣਦੀਆਂ ਔਰ ਪੱਕ ਵੀ ਜਾਂਦੀਆਂ ਆ, ਕਿਉਂਕਿ ਅਸੀਂ ਪਹਿਲਾਂ ਹੀ ਫਰਾਈ ਕੀਤੀਆਂ ਹੋਈਆਂ ਆ। ਜੇ ਤੁਸੀਂ ਨਿੰਬੂ ਪਾ ਦਿੰਦੇ ਹੋ ਨਾ, ਤੇ ਫਿਰ ਭਿੰਡੀਆਂ ਦੀ ਜਿਹੜੀ ਸਬਜ਼ੀ ਆ ਨਾ, ਉਹ ਮੇਰੇ ਹਿਸਾਬ ਨਾਲ ਜ਼ਿਆਦਾ ਦੇਰ ਨਹੀਂ ਚੱਲਦੀ, ਮਤਲਬ ਕਿ ਸ਼ਾਮ ਤੱਕ ਇਹ ਖਰਾਬ ਹੋ ਹੀ ਜਾਂਦੀ ਆ। ਬਟ ਕਿਉਂਕਿ ਅਸੀਂ ਸਵੇਰ ਦੇ ਟਾਈਮ 12 ਵਜੇ ਤੱਕ ਖਾ ਲੈਣੀ ਸੀਗੀ, ਇਸ ਕਰਕੇ ਮੈਂ ਨਿੰਬੂ ਇਹਦੇ ਵਿੱਚ ਪਾ ਦਿੱਤਾ। ਸੋ ਮੈਂ ਤੁਹਾਨੂੰ ਬਾਹਰ ਦੀ ਕਲਿੱਪ ਦਿਖਾ ਦਿੰਦੀ ਆ। ਬਾਹਰ ਜਿਹੜਾ ਆ ਉਹ ਲੰਗਰ ਦੀ ਤਿਆਰੀ ਹੋ ਰਹੀ ਆ, ਤੰਦੂਰ ਵਗੈਰਾ ਲੱਗ ਰਹੇ ਆ, ਕਿਉਂਕਿ ਅੱਜ ਜਿਹੜਾ ਆ ਗੁਰਦੁਆਰਾ ਸਾਹਿਬ ਦਾਲ ਫੁਲਕੇ ਦਾ ਲੰਗਰ ਸੀਗਾ, ਤੰਦੂਰੀ ਫੁਲਕੇ ਤੇ ਨਾਲ ਮਾਵਾਂ ਦੀ ਦਾਲ। ਸੋ ਜਿਹੜੀਆਂ ਮੈਂ ਭਿੰਡੀਆਂ ਦੀ ਸਬਜ਼ੀ ਬਣਾਈ ਸੀ ਨਾ, ਉਹ ਸਿਰਫ ਲੰਚ ਬਾਕਸ ਵਾਸਤੇ ਸੀਗੀ। ਸੋ ਸਵੇਰ ਦਾ ਨਾਸ਼ਤਾ ਵਗੈਰਾ ਤਿਆਰ ਕਰਨ ਤੋਂ ਬਾਅਦ ਫਿਰ ਤਿਆਰ ਹੋ ਕੇ ਅਸੀਂ ਚਲੇ ਗਏ ਸੀ ਗੁਰਦੁਆਰਾ ਸਾਹਿਬ। ਉੱਥੇ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਹੋਇਆ, ਫਿਰ ਕੀਰਤਨ ਹੋਇਆ।
ਬੈਠੋ ਸਾਰੇ ਅੱਗੇ।
ਸੋ ਭੋਗ ਪੈਣ ਤੋਂ ਬਾਅਦ ਅਸੀਂ ਆ ਗਏ ਸੀ ਘਰ ਤੇ ਅੱਜ ਸਾਨੂੰ ਇਹ ਵੀ ਪ੍ਰਸ਼ਾਦ ਮਿਲਿਆ ਸੀ, ਬਿਸਕੁਟ ਵਗੈਰਾ ਸੀ, ਪ੍ਰਸ਼ਾਦ ਸੀ, ਘੁੰਗਣੀਆਂ ਸੀਗੀਆਂ। ਤੇ ਮੇਰੀ ਸਿਸਟਰ ਵੀ ਆਈ ਸੀਗੀ ਅੱਜ ਗੁਰਦੁਆਰਾ ਸਾਹਿਬ ਜਾਣ ਵਾਸਤੇ। ਤੇ ਬੱਚੇ ਜਿਹੜੇ ਆ ਉਹ ਅੱਜ ਸਾਰੀ ਦਿਹਾੜੀ ਸੇਵਾ ਕਰਦੇ ਰਹੇ ਤੇ ਮੇਰੇ ਕੋਲੋਂ ਕੁਝ ਰਿਕਾਰਡ ਨਹੀਂ ਹੋਇਆ ਤੇ ਅੱਜ ਉਹ ਬਹੁਤ ਜ਼ਿਆਦਾ ਥੱਕ ਗਏ ਸੀਗੇ।
ਮੈਂ ਯਾਦ ਹੀ ਭੁੱਲ ਗਿਆ ਮੈਨੂੰ।
ਕੁੜਤਾ ਵੀ ਚਿੱਟਾ ਕਾਲਾ ਹੋ ਗਿਆ ਸਾਰਾ।
ਹੈਂ?
ਕਾਲਕ ਨਾਲ।
ਤਾਂ ਹੀ ਮੈਂ ਲਾਤਾ।
ਪਤੀਲੇ ਚੁੱਕੇ, ਸਾਰਾ ਕੁੜਤਾ ਕਾਲਾ ਹੋ ਗਿਆ।